ਤੁਮਰਾ ਲਖਾ ਨ ਜਾਏ ਪਸਾਰਾ, ਏਕੇ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਬਹਾਰਨਪੁਰ।
ਰਤੀ ਰਾਗ
ਬੜੀ ਸੰਗਤ
ਅੰਜਨ
ਮਹਾਰਾਜ ਦਾ ਚਰਨ ਛੋਹ ਪ੍ਰਾਪਤ ਸਥਾਨ ਵਾ ਬਹਾਰਨਪੁਰ।
ਪਪੂ ਖਾਨ ਅਪਹੁ
ਹਾਈਵੇ ਦੇ ਬਿਲਕੁਲ ਨਾਲ ਹੀ ਹੈ ਸੱਜੇ ਹੱਥ।
ਕਹੋ ਤਿਲਕ ਲਗੇ ਕੈਸਾ ਗੁਜਰੇ ਜੇ ਕੋਈ ਜਾਇ ਆਜ ਗਾਸ
ਉਧਰ ਲੰਗਰ ਹਾਲ ਹੈ।
ਦੁਸ਼ਟ ਜਿਗੇ ਦੀ ਮਾਤਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਸਰਾ ਦਿਨ ਸੰਗਤਾਂ ਇੰਦੌਰ ਤੋਂ ਚੱਲ ਕੇ ਗੁਰਦੁਆਰਾ ਬਹਿਰਾਨਪੁਰ ਦਸਵੀਂ ਪਾਤਸ਼ਾਹ ਦਾ ਪਵਿੱਤਰ ਸਥਾਨ ਹੈ, ਉੱਥੇ ਸੰਗਤਾਂ ਪਹੁੰਚੀਆਂ ਅੱਜ। ਇੱਥੇ ਹਾਜ਼ਰੀ ਭਰ ਕੇ ਅੱਗੇ ਫੇਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਵਿੱਤਰ ਸਥਾਨ ਗੁਰਦੁਆਰਾ ਬਾਲਾਪੁਰ, ਬਾਲਾਪੁਰ ਸਥਾਨ ਹੈ ਮਹਾਰਾਜ ਦਾ ਦਸਵੀਂ ਪਾਤਸ਼ਾਹ ਦਾ। ਤੇ ਬਾਲਾਪੁਰ ਦਰਸ਼ਨ ਦੀਦਾਰੇ ਕਰਕੇ ਫੇਰ ਰਾਤ ਨੂੰ ਕਰੀਬ ਬਾਰਾਂ ਕੁ ਵਜੇ ਨੰਦੇੜ ਸਾਹਿਬ ਸੰਗਤਾਂ ਨੇ ਪਹੁੰਚ ਜਾਣਾ। ਇਹ ਗੁਰਦੁਆਰਾ ਹੈ ਬਹਿਰਾਨਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਪਹੁੰਚ ਗਈ ਅੱਜ ਰਾਤ ਰਸਤੇ ਦੇ ਵਿੱਚ ਬਾਲਾਪੁਰ। ਜਦੋਂ ਆਪਾਂ ਬਾਲਾਪੁਰ ਤੋਂ ਹੰਗੋਲੀ ਵੱਲ ਨੂੰ ਮੁੜਦੇ ਹਾਂ, ਖੱਬੇ ਹੱਥ ਮਹਾਂਪੁਰਸ਼ਾਂ ਨੇ ਸਥਾਨ ਬਣਾਇਆ ਇਹ। ਜਦੋਂ ਆਪਾਂ ਪਹਿਲਾਂ ਆਏ ਸੀ ਉਦੋਂ ਤਾਂ ਇੱਕ ਕਮਰਾ ਸੀ ਤੇ ਹੁਣ ਤਾਂ ਬਹੁਤ ਸੋਹਣਾ ਸਥਾਨ ਬਣ ਗਿਆ ਤੇ ਲੰਗਰ ਪਾਣੀ, ਚਾਹ ਪਾਣੀ ਦਾ ਵੀ ਇੰਤਜ਼ਾਮ ਇੱਥੇ ਕੀਤਾ ਹੁੰਦਾ। ਮਹਾਂਪੁਰਸ਼ ਇਹ ਨੇਤਰਹੀਣ ਬਾਬਾ ਜੀ, ਬਾਬਾ ਦੀਵਾਨ ਸਿੰਘ ਜੀ ਨੇਤਰਹੀਣ ਸੇ ਮਹਾਂਪੁਰਸ਼। ਇਹ ਦੋ ਹਜ਼ਾਰ ਤੇਈ ਦੇ ਵਿੱਚ ਇਹ ਚੜ੍ਹਾਈ ਕਰ ਗਏ ਸੀ ਤੇ ਹੁਣ ਇਹਨਾਂ ਦੇ ਸਿੰਘ ਹੈ ਮੂਹਰੇ, ਉਹ ਸੇਵਾ ਸੰਭਾਲ ਰਹੇ ਗੁਰੂ ਘਰ ਦੀ। ਤੇ ਰੋਡ ਦੇ ਉੱਪਰ ਹੀ ਮੇਨ ਸੜਕ ਇੱਧਰਲੀ ਸਾਈਡ ਤੋਂ ਆਉਂਦੀ ਇਹ ਜਿਹੜਾ ਬਹਾਰਨਪੁਰ ਵੱਲ ਤੇ ਰੋਡ ਹੈ ਨਾ, ਸੂਰਤ ਕਲਕੱਤਾ ਹਾਈਵੇ ਹੈ ਇਹ। ਇਹਦੇ ਉੱਪਰ ਗੁਰਦੁਆਰੇ ਦੇ ਬਿਲਕੁਲ ਆ ਸਾਹਮਣੇ ਤੇ ਰੋਡ ਮੁੜਦਾ ਇੱਥੋਂ, ਆਹ ਰੋਡ ਮੁੜਦਾ ਸਿੱਧਾ ਹੰਗੋਲੀ ਵੱਲ ਨੂੰ, ਹੰਗੋਲੀ ਤੇ ਨੰਦੇੜ ਸਾਹਿਬ ਐਨ ਖੂੰਜੇ ਤੇ ਗੁਰਦੁਆਰਾ ਸਾਹਿਬ ਹੈ ਇਹ ਰੋਡ ਦੇ ਉੱਪਰ ਹੀ। ਜੇ ਸੰਗਤ ਨੇ ਇੱਥੇ ਠਹਿਰਾਅ ਕਰਨਾ ਹੋਵੇ, ਜਲ ਪਾਣੀ ਛਕਣਾ ਹੋਵੇ ਤਾਂ ਸੰਗਤ ਇੱਥੇ ਛਕ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਾਤਨ ਸਥਾਨ ਗੁਰਦੁਆਰਾ ਬਹਿਰਾਨਪੁਰ। ਇਹ ਪੁਰਾਤਨ ਸ਼ਾਸਤਰ ਹੈ ਮਹਾਰਾਜ ਦੇ।